ਬਹੁਤ ਹੀ ਸਤਿਕਾਰਯੋਗ ਸੰਘਰਸ਼ੀਲ ਸਾਥੀਓ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਜਿਹੜੇ ਅਸੀਂ ਅੱਜ ਇਸ ਵੱਖਰੇ ਵੱਖਰੇ ਪੰਜਾਬ ਦੇ ਹੈੱਡਕੁਆਟਰ ਤੇ ਸੰਘਰਸ਼ੀਲ ਸਾਥੀ ਇਕੱਠੇ ਹੋਏ ਨੇ ਸਿੱਖਿਆ ਮੰਤਰੀ ਦਾ, ਮੁੱਖ ਮੰਤਰੀ ਦਾ ਪੁਤਲਾ ਸਾੜਨ ਵਾਸਤੇ, ਉਹਦਾ ਮੁੱਖ ਕਾਰਨ ਹੈ ਜਿਹੜੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਪੋਲ ਖੋਲ੍ਹਣਾ। ਜਿਵੇਂ ਸਾਥੀ ਕੁਲਵਿੰਦਰ ਜੀ ਬੋਲ ਕੇ ਗਏ ਹੈ ਕਿ ਸਿੱਖਿਆ ਕ੍ਰਾਂਤੀ ਦੇ ਨਾਮ ਹੇਠ ਪੁਰਾਣੇ ਹੋਏ ਕੰਮਾਂ ਦੇ ਨੀਂਹ ਪੱਥਰ ਲਾਏ ਜਾ ਰਹੇ ਨੇ। ਜਿਹੜੇ ਕਮਰੇ 2022 ਦੇ ਵਿੱਚ ਬਣੇ ਨੇ, ਜਿਹੜੇ ਪਹਿਲਾਂ ਤੋਂ ਵਰਤੇ ਜਾ ਰਹੇ ਨੇ, ਉਹਨਾਂ ਕਮਰਿਆਂ ਦੀਆਂ ਨੀਂਹ ਪੱਥਰ, ਸੌਰੀ, ਉਦਘਾਟਨ ਪੱਥਰ ਜਿਹੜੇ ਉਹ ਅੱਜ ਰੱਖੇ ਜਾ ਰਹੇ ਨੇ। ਤੇ ਤੁਸੀਂ ਜਿਹੜੇ ਸੂਝਵਾਨ ਸਾਥੀ ਹੋ, ਸੰਘਰਸ਼ੀਲ ਸਾਥੀ ਹੋ, ਉਹ ਸਰਕਾਰ ਦੀ ਇਹ ਸਿੱਖਿਆ ਨੀਤੀ ਦੀ ਸਿੱਖਿਆ ਕ੍ਰਾਂਤੀ ਪੋਲ ਖੋਲ੍ਹਣ ਵਾਸਤੇ ਇਕੱਠੇ ਹੋਏ ਆ। ਬੜੀ ਹੈਰਾਨਗੀ ਦੀ ਗੱਲ ਹੈ ਕਿ ਉਦਘਾਟਨ ਦੇ ਨਾਮ ਤੇ ਪੂਰਾ ਪੂਰਾ ਦਿਨ ਆ ਜਿਹੜਾ ਉਹ ਸਕੂਲ ਦੇ ਬੱਚਿਆਂ ਦਾ, ਟੀਚਰਾਂ ਦਾ ਖਰਾਬ ਕੀਤਾ ਜਾ ਰਿਹਾ। ਰੁਟੀਨ ਦੇ ਕੰਮ ਨੇ, ਜਿਵੇਂ ਬਾਥਰੂਮਾਂ ਦੀ ਰਿਪੇਅਰ ਆ, ਛੱਤਾਂ ਦੀ ਰਿਪੇਅਰ ਆ ਜਾਂ ਕੋਈ ਫਰਸ਼ ਲਵਾਇਆ, ਉਹ ਰੁਟੀਨ ਦੇ ਕੰਮ ਨੇ ਜਿਹੜੇ ਪਹਿਲਾਂ ਵੀ ਹੁੰਦੇ ਸੀ ਤੇ ਹੁਣ ਵੀ ਹੋ ਰਹੇ ਨੇ। ਪਰ ਹੈਰਾਨਗੀ ਦੀ ਗੱਲ ਹੈ ਕਿ ਸਰਕਾਰ ਇੱਕ ਨਵੀਂ ਪਿਰਤ ਪਾ ਰਹੀ ਹੈ ਕਿ ਛੋਟੇ ਛੋਟੇ ਕੰਮਾਂ ਦੇ ਉਦਘਾਟਨ ਕਰਵਾ ਰਹੀ ਆ ਤੇ ਪੂਰਾ ਪੂਰਾ ਦਿਨ ਆ ਜਿਹੜੇ ਉਹ ਸਕੂਲਾਂ ਦਾ ਵੇਸਟ ਜਾ ਰਿਹਾ, ਅਧਿਆਪਕਾਂ ਦਾ ਵੇਸਟ ਜਾ ਰਿਹਾ, ਬੱਚਿਆਂ ਦਾ ਵੇਸਟ ਜਾ ਰਿਹਾ। ਬੱਚਿਆਂ ਨੂੰ ਲਾਈਨ ਦੇ ਵਿੱਚ ਖੜੇ ਹੋ ਕੇ ਸਵਾਗਤ ਕਰਨ ਲਈ ਮਜਬੂਰ ਕੀਤਾ ਜਾ ਰਿਹਾ।